ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿੱਦਾਂ ਸਾਰੇ ਠੀਕ ਠਾਕ ਹੋ? ਆਪਾਂ ਅੱਜ ਲੈ ਕੇ ਆਏ ਤੁਹਾਡੇ ਤੋਂ ਪੈਸ ਫੇਸਬੁੱਕ ਦੀ ਸੈਟਿੰਗ ਕਰੋ ਤੇ ਪੈਸੇ ਢੇਰ ਸਾਰੇ ਕਮਾਓ, ਠੀਕ ਆ? ਆਪਾਂ ਵੀ ਕਮਾਉਣੇ ਆ, ਥੋੜੇ ਬਹੁਤੇ ਕਮਾਉਣ ਲੱਗ ਗਏ, ਤੁਸੀਂ ਵੀ ਕਮਾਉਣ ਲੱਗ ਜਾਓਗੇ। ਕੁਛ ਨਹੀਂ ਕਰਨਾ, ਬਸ ਆਹ ਸੈਟਿੰਗ ਕਰਨੀ ਆ, ਹੋਰ ਕੰਮ ਕੁਛ ਨਹੀਂ, ਬਸ ਇਹ ਕੰਮ ਸਿਰਫ ਤੀਹ ਸਕਿੰਟ ਦਾ ਕੰਮ ਆ। ਇਹ ਸੈਟਿੰਗ ਕਰਕੇ ਰੱਖ ਲਓ। ਉਸ ਤੋਂ ਬਾਅਦ ਤੁਹਾਨੂੰ ਮੈਂ ਅਗਲੀ ਵੀਡੀਓ ਫੇਰ ਬਣਾਉਂਗਾ ਸੈਟਿੰਗ ਤੋਂ ਬਾਅਦ ਵਾਲੀ ਵੀ ਤੁਸੀਂ ਕੀ ਕਰਨਾ, ਠੀਕ ਆ? ਤੁਸੀਂ ਹੁਣ ਆਪਦੀ ਫੇਸਬੁੱਕ ਤੇ ਜਾਓ, ਠੀਕ ਆ? ਫੇਸਬੁੱਕ ਨੂੰ ਕਰੋ ਓਪਨ, ਠੀਕ ਹੈ ਜੀ? ਫੇਸਬੁੱਕ ਨੂੰ ਓਪਨ ਕਰ ਲਓ। ਫੇਸਬੁੱਕ ਤੋਂ ਓਪਨ ਬਾਅਦ ਪ੍ਰੋਫਾਈਲ ਤੇ ਕਲਿੱਕ ਕਰੋ ਆਪਦੀ ਤੇ। ਪ੍ਰੋਫਾਈਲ ਤੇ ਕਲਿੱਕ ਕਰ ਲਿਆ, ਉਸ ਤੋਂ ਬਾਅਦ ਤਿੰਨ ਡਾਟ ਵਾਲਾ ਨਹੀਂ ਹੈਗਾ ਆਪਸ਼ਨ ਆ ਸੀ ਡੈਸ਼ਬੋਰਡ ਦੇ ਨਾਲ, ਠੀਕ ਆ? ਇਹਨੂੰ ਕਲਿੱਕ ਕਰ ਲਓ। ਕਲਿੱਕ ਕਰਕੇ ਤੁਸੀਂ ਨੀਚੇ ਆ ਜਾਓ, ਦੇਖ ਲਿਖਿਆ ਆ ਟਰਨ ਆਫ ਪ੍ਰੋਫੈਸ਼ਨਲ ਮੋਡ। ਇਹ ਮੇਰੇ ਵਾਲਾ turn off professional mode on ਆ। ਜੇ ਤੁਹਾਡੇ ਵਾਲਾ ਆਫ ਆ ਤਾਂ ਆਫ ਦੀ ਜਗ੍ਹਾ ਔਨ ਲਿਖਿਆ ਹੋਊ, ਠੀਕ ਆ? ਤੇ ਔਨ ਲਿਖਿਆ ਤਾਂ ਇਹਨੂੰ ਓਕੇ ਕਰ ਲਓ, ਜੇ ਆਫ ਆ ਤਾਂ ਓਕੇ ਹੀ ਹੈ ਸਮਝ ਲਓ, ਠੀਕ ਆ? ਇਹ ਸੈਟਿੰਗ ਕਰਕੇ ਰੱਖ ਲਓ, ਪੈਸਿਆਂ ਦਾ ਵੀਰੇ ਢੇਰ ਲੱਗ ਜਾਣਾ, ਢੇਰ ਡਾਲਰ ਐਂ ਡਿੱਗਣਗੇ ਵੀ ਜਿਵੇਂ ਝੜੀ ਲੱਗਦੀ ਹੁੰਦੀ ਹੈ ਝੜੀ। ਨਿਰੇ ਰੁਪਈਏ ਨੇ ਵੀਰੇ ਫੇਸਬੁੱਕ ਤੇ। ਹੁਣ ਕੁਛ ਨਹੀਂ ਕਰਨਾ, ਰੀਲਾਂ ਪਾਓ, ਬੜੀ ਲੌਂਗ ਵੀਡੀਓ ਪਾਓ, ਫੋਟੋਆਂ ਪਾਓ, ਟੈਕਸਟ ਪਾਓ, ਲਿੰਕ ਪਾਓ, ਸਾਰੀਆਂ ਚੀਜ਼ਾਂ ਦੇ ਪੈਸੇ ਮਿਲਦੇ ਨੇ, ਡਾਲਰ ਆਉਂਦੇ ਨੇ, ਡਾਲਰ ਬੋਨਸ ਮਿਲਦਾ ਹੈਗਾ। ਕੁਛ ਨਹੀਂ ਕਰਨ ਦੀ ਲੋੜ, ਤੁਸੀਂ ਇਹ ਸੈਟਿੰਗ ਕਰ ਲਓ, ਬੋਨਸ ਤੁਹਾਨੂੰ ਆਪਦੇ ਆਪ ਹੀ ਤੁਹਾਡਾ ਓਕੇ ਹੋ ਜਾਣਾ। ਬੋਨਸ ਕਰਨਾ ਕੀ, ਜਿਵੇਂ ਪੋਸਟ ਫੋਟੋ ਫੋਟੋ ਪਾਤੀ ਆਪਾਂ, ਫੋਟੋ ਦੇ ਕਮੈਂਟ ਲਾਈਕ ਆ ਗਏ, ਚੱਲ ਉਸ ਹਿਸਾਬ ਨਾਲ ਤੁਹਾਨੂੰ ਡਾਲਰ ਆ ਜਾਣੇ ਨੇ, ਠੀਕ ਆ? ਬੋਨਸ ਦੀ ਅਨਲਿਮਟਿਡ ਆ, ਨਵੀਂ ਆਫਰ ਕੱਢੀ ਹੈ ਫੇਸਬੁੱਕ ਨੇ, ਅਨਲਿਮਟਿਡ ਬੋਨਸ। ਪਹਿਲਾਂ ਹੁੰਦਾ ਸੀ ਪੰਦਰਾਂ ਸੌ ਬੋਨਸ, ਠੀਕ ਆ? ਪੰਦਰਾਂ ਸੌ ਡਾਲਰ ਮਤਲਬ ਦੋ ਤਿੰਨ ਲੱਖ ਰੁਪਇਆ ਬਣਦਾ ਸੀਗਾ ਇੰਡੀਆ ਦਾ, ਤੇ ਹੁਣ ਜਿੰਨੇ ਮਰਜ਼ੀ ਤਿੰਨ ਹਜ਼ਾਰ ਕਮਾਓ, ਚਾਰ ਹਜ਼ਾਰ ਡਾਲਰ ਕਮਾਓ। ਵੀਡੀਓ ਚੰਗੀ ਲੱਗੀ ਵੀਰੇ ਸ਼ੇਅਰ ਕਰਿਓ, ਤੇ ਅਗਲੀ ਵੀਡੀਓ ਦੇ ਲਈ ਮੈਂ ਤੁਹਾਡੇ ਬਣਾ ਕੇ ਭੇਜੂ ਵੀ ਅਗਲੀ ਵੀਡੀਓ ਤੁਸੀਂ ਕੀ ਕਰਨਾ, ਠੀਕ ਆ? ਚੈਨਲ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।